ਹੇਮਾ ਕਮੇਟੀ ਰਿਪੋਰਟ ਜਾਰੀ ਹੋਣ ਤੋਂ ਬਾਅਦ ਕਈ ਅਦਾਕਾਰਾਂ ਨੇ ਸਾਹਮਣੇ ਆ ਕੇ ਜਿਣਸੀ ਸ਼ੋਸ਼ਣ ਖਿਲਾਫ ਆਵਾਜ਼ ਉਠਾਈ ਹੈ। ਇਸ ਦੌਰਾਨ Shilpa Shinde ਨੇ ਵੀ ਫਿਲਮ ਨਿਰਮਾਤਾ ਤੇ ਜਿਣਸੀ ਸ਼ੋਸ਼ਣ ਦਾ ਦੋਸ਼ ਲਗਾਇਆ। ਖਤਰੋਂ ਕੇ ਖਿਲਾੜੀ 14 ਨਾਲ ਸੁਰਖੀਆਂ ਬਟੋਰ ਰਹੀ Shilpa Shinde ਨੇ ਦੱਸਿਆ ਕਿ ਕਿਵੇਂ ਸੰਘਰਸ਼ ਦੇ ਦਿਨਾਂ 'ਚ ਉਹ ਆਡੀਸ਼ਨ ਲਈ ਗਈ ਤੇ ਉੱਥੇ ਉਸ ਨੂੰ ਇੱਕ ਫਿਲਮਕਾਰ ਨੂੰ ਰਿਝਾਉਣ ਲਈ ਕਿਹਾ ਗਿਆ। ਉਹਨਾਂ ਕਰੀਬ 25 ਸਾਲ ਦਾ ਆਪਣਾ ਪੁਰਾਣਾ ਅਨੁਭਵ ਸਾਂਝਾ ਕੀਤਾ। ਨਿਊਜ਼ 18 ਨਾਲ ਗੱਲ ਕਰਦਿਆਂ Shilpa Shinde ਨੇ ਕਿਹਾ ਕਿ ਇਹ ਮੇਰੇ ਸੰਘਰਸ਼ ਦੇ ਦਿਨਾਂ ਦੀ ਗੱਲ ਹੈ, 1998 ਤੋਂ 1999 ਦੇ ਆਸ-ਪਾਸ। ਮੈਂ ਨਾਮ ਨਹੀਂ ਲੈ ਸਕਦੀ, ਪਰ ਉਹਨਾਂ ਮੈਨੂੰ ਕਿਹਾ ਕਿ ਤੁਸੀਂ ਇਹ ਕੱਪੜੇ ਪਾਓ ਤੇ ਇਹ ਸੀਨ ਕਰੋ। ਮੈਂ ਉਹ ਕੱਪੜੇ ਨਹੀਂ ਪਹਿਨੇ। ਉਹਨਾਂ ਮੈਨੂੰ ਕਿਹਾ ਕਿ ਇਸ ਦ੍ਰਿਸ਼ ਵਿੱਚ ਉਹ ਮੇਰੇ ਬੌਸ ਹਨ ਤੇ ਮੈਂ ਉਹਨਾਂ ਨੂੰ ਰਿਝਾਉਣਾ। ਉਦੋਂ ਮੈਂ ਕਾਫੀ ਮਾਸੂਮ ਸੀ, ਇਸ ਲਈ ਮੈਂ ਉਹ ਦ੍ਰਿਸ਼ ਕੀਤਾ। ਉਹ ਸ਼ਖਸ ਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਬਹੁਤ ਡਰ ਗਈ। ਮੈਂ ਉਹਨਾਂ ਧੱਕਾ ਦਿੱਤਾ ਤੇ ਉੱਥੋਂ ਭੱਜ ਗਈ। Shilpa Shinde ਨੇ ਅੱਗੇ ਕਿਹਾ ਕਿ ਸਿਕਿਉਰਿਟੀ ਸਟਾਫ ਨੂੰ ਅਹਿਸਾਸ ਹੋਇਆ ਕਿ ਕੀ ਹੋਇਆ ਸੀ ਤੇ ਉਹਨਾਂ ਮੈਨੂੰ ਤੁਰੰਤ ਉੱਥੋਂ ਚਲੇ ਜਾਣ ਲਈ ਕਿਹਾ। ਉਹਨਾਂ ਸੋਚਿਆ ਕਿ ਮੈਂ ਹੰਗਾਮਾ ਕਰਾਂਗੀ ਤੇ ਮਦਦ ਲਈ ਪੁਕਾਰਾਂਗੀ। ਫਿਲਮ ਨਿਰਮਾਤਾ ਦਾ ਨਾਂ ਲਏ ਬਿਨਾਂ ਉਹਨਾਂ ਦੱਸਿਆ ਕਿ ਉਹ ਹਿੰਦੀ ਫਿਲਮ ਇੰਡਸਟਰੀ ਤੋਂ ਹਨ। ਮੈਂ ਉਹ ਦ੍ਰਿਸ਼ ਕਰਨ ਲਈ ਰਾਜ਼ੀ ਹੋ ਗਈ ਕਿਉਂਕਿ ਉਹ ਵੀ ਇੱਕ ਅਦਾਕਾਰ ਸਨ। ਮੈਂ ਝੂਠ ਨਹੀਂ ਬੋਲ ਰਹੀ, ਪਰ ਮੈਂ ਉਹਨਾਂ ਦਾ ਨਾਂ ਨਹੀਂ ਲੈ ਸਕਦੀ। ਉਹਨਾਂ ਦੇ ਬੱਚੇ ਮੇਰੇ ਤੋਂ ਵੀ ਛੋਟੇ ਹਨ ਤੇ ਜੇ ਮੈਂ ਉਹਨਾਂ ਦਾ ਨਾਂ ਲਿਆ ਤਾਂ ਉਹਨਾਂ ਨੂੰ ਵੀ ਕਸ਼ਟ ਹੋਵੇਗਾ। Shilpa Shinde ਨੇ ਅੱਗੇ ਦੱਸਿਆ ਕਿ ਕੁਝ ਸਾਲਾਂ ਬਾਅਦ ਉਹ ਦੁਬਾਰਾ ਫਿਲਮ ਨਿਰਮਾਤਾ ਨੂੰ ਮਿਲੀ ਤੇ ਇਸ ਵਾਰ ਉਹ ਅਦਾਕਾਰਾ ਨੂੰ ਨਹੀਂ ਪਛਾਣ ਸਕੇ। ਉਹਨਾਂ ਸ਼ਿਲਪਾ ਨੂੰ ਫਿਲਮ 'ਚ ਰੋਲ ਵੀ ਆਫਰ ਕੀਤਾ, ਪਰ ਅਦਾਕਾਰਾ ਨੇ ਇਨਕਾਰ ਕਰ ਦਿੱਤਾ। Shilpa Shinde ਨੇ ਕਿਹਾ ਕਿ ਇੰਡਸਟਰੀ 'ਚ ਕਈ ਲੋਕਾਂ ਨਾਲ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ।